ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਵੈਦ ਸਰਜੀਤ ਸਿੰਘ, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਤੇ। ਅੱਜ ਅਸੀਂ ਚੰਬਾ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਚੰਪਾ ਵ੍ਰਿਕਸ਼ ਹੁੰਦਾ ਹੈ ਔਰ ਸੰਸਕ੍ਰਿਤ ਭਾਸ਼ਾ ਵਿੱਚ ਚੰਪਕਾ ਕਿਹਾ ਜਾਂਦਾ ਹੈ ਔਰ ਹਿੰਦੀ ਭਾਸ਼ਾ ਵਿੱਚ ਚੰਪਾ ਕਿਹਾ ਜਾਂਦਾ ਹੈ ਔਰ ਗੁਜਰਾਤੀ ਭਾਸ਼ਾ ਵਿੱਚ ਰਾਏ ਚੰਪੋ ਜਾਂ ਪੀਲਾ ਚੰਪੋ ਕਹਾ ਜਾਂਦਾ ਹੈ। ਔਰ ਇਹ ਜਿਹੜਾ ਚੰਪਕਾ ਚੰਬਾ ਹੁੰਦਾ ਹੈ, ਸ਼੍ਰੇਸ਼ਟ ਗੁਣਕਾਰੀ ਹੁੰਦਾ ਹੈ ਔਰ ਇੱਕ ਕਸ਼ੀਰ ਵ੍ਰਿਕਸ਼ ਹੁੰਦਾ ਹੈ। ਜਿਸ ਤਰ੍ਹਾਂ ਕਿ ਇਸ ਦਰਖਤ ਵਿੱਚ ਦੁੱਧ ਨਿਕਲਦਾ ਔਰ ਜਿਸ ਤਰ੍ਹਾਂ ਕਿ ਪੱਤੇ ਤੋੜਨ ਤੇ ਉਹਨਾਂ ਪੱਤਾਂ ਵਿੱਚ ਦੁੱਧ ਨਿਕਲਣ ਲੱਗ ਜਾਂਦਾ ਹੈ ਔਰ ਇਸ ਕਾਰਨ ਇਸ ਨੂੰ ਕਸ਼ੀਰ ਵ੍ਰਿਕਸ਼ ਕਿਹਾ ਜਾਂਦਾ ਹੈ। ਔਰ ਇਹ ਜਿਹੜਾ ਚੰਪਾ ਹੁੰਦਾ ਹੈ, ਸ਼੍ਰੇਸ਼ਟ ਗੁਣਕਾਰੀ ਹੁੰਦਾ ਹੈ ਔਰ ਕ੍ਰਿਸ਼ਾ, ਰੁਕ ਰੁਕ ਕੇ ਪਿਸ਼ਾਬ ਆਉਣਾ, ਇਨ੍ਹਾਂ ਰੋਗਾਂ ਦਾ ਨਾਸ਼ ਕਰਦਾ ਹੈ ਔਰ ਰਕਤ ਸੋਧਕ ਹੁੰਦਾ ਹੈ। ਜਿਸ ਤਰ੍ਹਾਂ ਕਿ ਵਰਨ ਘਾਵ, ਜ਼ਖਮ, ਫੋੜੇ, ਫੁੰਸੀ, ਇਨ੍ਹਾਂ ਰੋਗਾਂ ਦਾ ਨਾਸ਼ ਕਰਦਾ ਹੈ। ਜਿਸ ਤਰ੍ਹਾਂ ਫੁੰਸੀਆਂ, ਸਰੀਰ ਮੱਚਣਾ, ਜਲਨ ਹੋਣੀ ਔਰ ਜਿਸ ਤਰ੍ਹਾਂ ਕਿ ਗਰਮੀ ਦੇ ਸਭੀ ਰੋਗ ਇਸ ਤੇ ਨਾਸ਼ ਹੋ ਜਾਂਦਾ ਹੈ ਇਨ੍ਹਾਂ ਰੋਗਾਂ ਦਾ। ਔਰ ਇਹ ਜਿਹੜਾ ਚੰਬਾ ਹੁੰਦਾ ਹੈ, ਠੰਡਾ ਸੀਤਲ ਹੁੰਦਾ ਹੈ ਔਰ ਗੁਣਕਾਰੀ ਹੁੰਦਾ ਹੈ। ਇਹ ਜਿਹੜਾ ਚੰਪਕਾ ਚੰਬਾ ਹੁੰਦਾ ਹੈ, ਕਫ, ਬਲਗਮ, ਵਾਯੂ ਰੋਗ ਔਰ ਖਾਸ ਕਰਕੇ ਗਰਮੀ ਦੇ ਰੋਗਾਂ ਦਾ ਇਹ ਨਾਸ਼ ਕਰਦਾ ਹੈ। ਜਿਸ ਤਰ੍ਹਾਂ ਕਿ ਰੁਕ ਰੁਕ ਕਰ ਪਿਸ਼ਾਬ ਹੋਣਾ ਔਰ ਜਿਸ ਤਰ੍ਹਾਂ ਕਿ ਇਹ ਜਿਹੜਾ ਚੰਪਕਾ ਚੰਬਾ ਔਰ ਗੁਣਕਾਰੀ ਹੁੰਦਾ ਹੈ, ਸ਼੍ਰੇਸ਼ਟ ਹੁੰਦਾ ਹੈ ਔਰ ਸੀਤਲ, ਪਿਆਸ ਲੱਗਣੀ ਔਰ ਤ੍ਰਿਸ਼ਾ ਰੋਗ, ਦਾਹ ਰੋਗ, ਸਰੀਰ ਮੱਚਣਾ, ਇਨ੍ਹਾਂ ਰੋਗਾਂ ਦਾ ਨਾਸ਼ ਕਰਦਾ ਹੈ। ਜਿਸ ਤਰ੍ਹਾਂ ਕਿ ਇਹ ਬਹੁਤ ਸਾਰੇ ਰੋਗਾਂ ਦਾ ਸ਼ਮਨ ਕਰਦਾ ਹੈ। ਇਹ ਜਿਹੜਾ ਚੰਬਾ ਹੁੰਦਾ ਹੈ, ਸ਼੍ਰੇਸ਼ਟ ਹੁੰਦਾ ਹੈ ਔਰ ਗੁਣਕਾਰੀ ਹੁੰਦਾ ਹੈ। ਜਿਸ ਤਰ੍ਹਾਂ ਕਿ ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ, ਚੰਪਕः ਕਟੁਕः ਤਿਕਤः ਕਸ਼ਾਯੋ ਮਧੁਰੋ ਹਿਮਾ ਵਿਸ਼ ਕਿਰਮੀ ਹਰਾ ਕ੍ਰਿਛਰः ਕਫਵਾਤ ਸਰਾ ਪਿੱਤ ਜਿਤ। ਔਰ ਇਹ ਜਿਹੜਾ ਚੰਪਕਾ ਚੰਬਾ ਹੁੰਦਾ ਹੈ, ਸ਼੍ਰੇਸ਼ਟ ਗੁਣਕਾਰੀ ਹੁੰਦਾ ਹੈ ਔਰ ਬਹੁਤ ਸਾਰੇ ਰੋਗਾਂ ਦਾ ਨਾਸ਼ ਕਰਦਾ ਹੈ। ਜਿਸ ਤਰ੍ਹਾਂ ਕਿ ਆਯੁਰਵੇਦ 'ਚ ਲਿਖਿਆ ਹੈ, ਚੰਪਕः ਕਟੁਕਾ ਤਿਕਤਾ ਕਸ਼ਾਇਓ। ਔਰ ਇਹ ਜਿਹੜਾ ਚੰਬਾ ਹੁੰਦਾ ਹੈ, ਕਟੂ ਕੜਵਾ ਹੁੰਦਾ ਹੈ ਔਰ ਕਟੂ ਤਿਕਤਕਾ ਤੀਕਸ਼ਣ ਹੁੰਦਾ ਹੈ ਔਰ ਜਿਸ ਤਰ੍ਹਾਂ ਤੀਖਾ ਕੌੜਾ ਹੁੰਦਾ ਹੈ, ਚੰਪਕਾ ਕਟੁਕਾ ਤਿਕਤਕਾ ਕਸ਼ਾਯੋ ਮਧੁਰੋ ਹਿਮਾ, ਔਰ ਕਸ਼ੈਲਾ ਹੁੰਦਾ ਹੈ ਔਰ ਮਧੁਰ ਹੁੰਦਾ ਹੈ, ਹਿਮਾ ਠੰਡਾ ਹੁੰਦਾ ਹੈ, ਹਿਮੋ ਠੰਡਾ ਕਿਹਾ ਜਾਂਦਾ ਹੈ ਔਰ ਇਸ ਤਰ੍ਹਾਂ ਕੇ ਗੁਣਕਾਰੀ ਹੁੰਦਾ ਹੈ। ਵਿਸ਼ ਕਿਰਮੀ ਹਰਾ ਕ੍ਰਿਸ਼ਰਾ, ਔਰ ਵਿਛ ਦਾ, ਜ਼ਹਿਰ ਦਾ ਨਾਸ ਕਰਨ ਵਾਲਾ ਹੁੰਦਾ ਹੈ, ਕਿਰਮੀ ਰੋਗਾਂ ਦਾ ਨਾਸ ਕਰਨ ਵਾਲਾ ਹੁੰਦਾ ਹੈ। ਵਿਸ਼ ਕਿਰਮੀ ਹਰਾ, ਵਿਸ਼ ਕਿਰਮੀ ਹਰਾ ਕ੍ਰਿਸ਼ਰਾ, ਔਰ ਜਿਸ ਤਰ੍ਹਾਂ ਕਿ ਮੂਤਰ ਕ੍ਰਿਸ਼ਾ ਜਾਂ ਫਿਰ ਰੁਕ ਰੁਕ ਕਰ ਪੇਸ਼ਾਬ ਆਣਾ, ਇਨ ਰੋਗਾਂ ਦਾ ਨਾਸ ਕਰਦਾ ਹੈ। ਕ੍ਰਿਸ਼ਰਾ ਕਫ ਵਾਤ ਔਰ ਵਾਯੂ ਰੋਗ ਦਾ ਨਾਸ ਕਰਦਾ ਹੈ ਔਰ ਬਲਗਮ, ਖੰਘ, ਖਾਂਸੀ, ਇਨ ਰੋਗਾਂ ਦਾ ਵੀ ਨਾਸ ਕਰਦਾ ਹੈ। ਕਫ ਪਿੱਤ ਹਰਾ, ਜਿਸ ਤਰ੍ਹਾਂ ਕਿ ਸਰਾ ਪਿੱਤ ਜਿੱਤ, ਔਰ ਇਹ ਜਿਹੜਾ ਜਿਸ ਤਰ੍ਹਾਂ ਕਿ ਚੰਪਕਾ ਚੰਪਾ ਹੁੰਦਾ ਹੈ ਔਰ ਗਰਮੀ ਦੇ ਰੋਗਾਂ ਦਾ ਨਾਸ ਕਰਦਾ ਹੈ ਔਰ ਰਕਤ ਸੋਧਕ ਹੁੰਦਾ ਹੈ, ਖੂਨ ਸਾਫ਼ ਕਰਨ ਵਾਲਾ ਹੁੰਦਾ ਹੈ। ਉਦਰ ਕਿਰਮੀ, ਇਨ ਰੋਗਾਂ ਦਾ ਨਾਸ ਕਰਨ ਵਾਲਾ ਹੁੰਦਾ ਹੈ ਔਰ ਜਿਸ ਤਰ੍ਹਾਂ ਕਿ ਉਦਰ ਸੂਲ, ਇਨ ਰੋਗਾਂ ਦਾ ਵੀ ਨਾਸ ਕਰਨ ਵਾਲਾ ਹੁੰਦਾ ਹੈ। ਸੂਜਨ, ਅਫਾਰਾ, ਔਰ ਇਹ ਜਿਹੜਾ ਚੰਪਾ ਚੰਪਕਾ ਹੁੰਦਾ ਹੈ, ਸ੍ਰੇਸ਼ਟ ਗੁਣਕਾਰੀ ਹੁੰਦਾ ਔਰ ਇਹਦੇ ਫੁੱਲ ਚਿੱਟੇ ਔਰ ਵਿੱਚ ਮੇ ਪੀਲੇ ਹੁੰਦੇ ਹੈ। ਔਰ ਰਾਜ ਚੰਬਾ ਅਧਿਕ ਜ਼ਿਆਦਾ ਗੁਣਕਾਰੀ ਹੁੰਦਾ ਹੈ ਔਰ ਸ੍ਰੇਸ਼ਟ ਹੁੰਦਾ ਹੈ। ਜਿਸ ਤਰ੍ਹਾਂ ਕਿ ਚੰਬਾ ਠੰਡਾ, ਸੀਤਲ, ਰਕਤ ਸੋਧਕ, ਰਕਤ ਪਿੱਤ ਰੋਗ ਦਾ ਨਾਸ ਕਰਨ ਵਾਲਾ ਹੁੰਦਾ ਹੈ ਔਰ ਜਿਸ ਤਰ੍ਹਾਂ ਕਿ ਗਰਮੀ ਔਰ ਖੂਨ 'ਚ ਗਰਮੀ, ਇਨ ਰੋਗਾਂ ਦਾ ਨਾਸ ਕਰਨ ਵਾਲਾ ਹੁੰਦਾ ਹੈ, ਸੀਤਲ ਹੁੰਦਾ ਹੈ ਔਰ ਗੁਣਕਾਰੀ ਹੁੰਦਾ ਹੈ। ਅਧਿਕ ਜਾਣਕਾਰੀ ਪ੍ਰਾਪਤ ਕਰਨ ਦੇ ਲਈ 8559961130। ਮੈਂ ਵੈਦ ਸਰਜੀਤ ਸਿੰਘ, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।